ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar Channel ਵਿੱਚ ਆਪ ਜੀ ਦਾ ਸਵਾਗਤ ਹੈ। ਇਹ ਜੋ ਹਉਮੈ ਦੀ ਜ਼ਹਿਰ ਸਾਨੂੰ ਚੜ੍ਹੀ ਹੋਈ ਹੈ ਅਤੇ ਮਾਇਆ, ਭਰਮ, ਅਗਿਆਨਤਾ, ਭੁੱਲ ਦੀ ਜ਼ਹਿਰ ਸਾਡੇ ਅੰਦਰ ਫੈਲ ਗਈ ਹੈ, ਜਿਸ ਦੇ ਬਾਰੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਜੋ ਤੇਰੇ ਅੰਦਰ ਮੈਲ ਬਹੁਤ ਫੈਲ ਚੁੱਕੀ ਹੈ ਹਉਮੈ ਦੀ, ਮੈਂ ਦੀ, ਗੁਣ ਗਾਣ ਦੇ ਨਾਲ ਇਹ ਅੰਦਰੋਂ ਖਤਮ ਹੋਣੀ ਸ਼ੁਰੂ ਹੋ ਜਾਏਗੀ। ਫਿਰ ਤੈਨੂੰ ਉਹ ਜ਼ਿੰਦਗੀ ਪ੍ਰਾਪਤ ਹੋ ਜਾਏਗੀ ਜਿਸ ਨੂੰ ਮੌਤ ਤੋਂ ਅਗਾਹਾਂ ਦੀ ਜ਼ਿੰਦਗੀ ਕਹਿੰਦੇ ਹਨ। ਉਹ ਦੁਬਾਰਾ ਨਹੀਂ ਫਿਰ ਮਰਦੇ, ਅਮਰ ਹੋ ਜਾਂਦੇ ਹਨ। ਪਰ ਹਉਮੈ ਦੀ ਜ਼ਿੰਦਗੀ ਅਮਰ ਨਹੀਂ ਹੁੰਦੀ। ਹਉਮੈ ਤੋਂ ਉੱਪਰ ਜਾ ਕੇ ਹੀ ਰੂਹਾਨੀ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ। ਜੋ ਹਉਮੈ ਵਾਲੀ ਦੁਨੀਆ ਵਿੱਚ ਰਹਿ ਕੇ ਵੀ ਉਦਾਸ ਰਹਿੰਦਾ ਹੈ, ਇਸ ਦੁਨੀਆ ਤੋਂ ਨਿਰਲੇਪ ਰਹਿੰਦਾ ਹੈ, ਇਹ ਤਾਂ ਹੀ ਹੁੰਦਾ ਹੈ ਜੋ ਗੁਰੂ ਦੇ ਚਰਨਾਂ ਨਾਲ, ਗੁਰੂ ਦੀ ਬਾਣੀ ਨਾਲ ਜੁੜਦਾ ਹੈ ਅਤੇ ਗੁਰੂ ਦੇ ਸ਼ਬਦ ਨਾਲ ਉਸਦੀ ਹਉਮੈ ਸੜ ਜਾਂਦੀ ਹੈ। ਹਉਮੈ ਸੜ ਜਾਣ ਦੇ ਨਾਲ ਉਹ ਆਪ ਵੀ ਤਰਦਾ ਹੈ ਅਤੇ ਸੰਸਾਰ ਨੂੰ ਵੀ ਤਰਦਾ ਹੈ, ਅਤੇ ਜੋ ਉਸ ਤੇ ਵਿਸ਼ਵਾਸ ਰੱਖਦੇ ਹਨ, ਪਿਆਰ ਕਰਦੇ ਹਨ, ਉਸ ਦੇ ਨਾਲ ਜੁੜੇ ਹੋਏ ਹਨ, ਉਹ ਵੀ ਤਰ ਜਾਂਦੇ ਹਨ। ਰਹਿਤਨਾਮੇ ਵਿੱਚ ਆਉਂਦਾ ਹੈ, ਤਨਕ ਤਮਾਕੂ ਸੇਵੀਐ ਦੇਵ ਪਿਤਰ ਤਜ ਜਾਏ, ਪਾਣੀ ਤਾਕੇ ਹਾਥ ਕੋ ਮਦਰਾ ਸਮ ਅਗਦਾਏ, ਮਦਰਾ ਦਹਤੀ ਸਪਤ ਕੁਲ ਡੰਗ ਦਹੈ ਤਨ ਏਕ, ਜਗਤ ਝੂਠ ਸਤ ਕੁਲ ਦਹੈ ਨਿੰਦਾ ਦਹੈ ਅਨੇਕ। ਭਾਵ ਜੋ ਸ਼ਰਧਾ ਅਤੇ ਪਿਆਰ ਦੇ ਨਾਲ ਜੁੜੇ ਰਹਿੰਦੇ ਹਨ ਉਹ ਬਚੇ ਰਹਿੰਦੇ ਹਨ। ਜਿਹੜੇ ਟੁੱਟ ਜਾਂਦੇ ਹਨ, ਟੁੱਟੇ ਹੋਏ ਕਿਸੇ ਦੇ ਨਹੀਂ ਹੋਇਆ ਕਰਦੇ। ਉਹਨਾਂ ਤੇ ਬਜ਼ੁਰਗਾਂ ਦੀ ਕਿਰਪਾ ਨਹੀਂ ਹੁੰਦੀ, ਦੇਵਤਿਆਂ ਦੀ ਕਿਰਪਾ ਨਹੀਂ ਹੁੰਦੀ, ਪਿੱਤਰਾਂ ਦੀ ਕਿਰਪਾ ਨਹੀਂ ਹੁੰਦੀ, ਕਿਉਂਕਿ ਉਹ ਗਲਤ ਕੰਮ ਕਰਦੇ ਹਨ, ਪਾਪਾਂ ਨਾਲ ਭਰ ਜਾਂਦੇ ਹਨ। ਪਿੱਤਰ ਲੋਕ ਵਿੱਚ ਗਏ ਹੋਏ ਪਿੱਤਰ ਵੀ ਉਹਨਾਂ ਦਾ ਸਾਥ ਛੱਡ ਦਿੰਦੇ ਹਨ, ਕਿਉਂਕਿ ਉਹਨਾਂ ਅੰਦਰ ਦੋਸ਼ ਹੋ ਜਾਂਦੇ ਹਨ। ਸ਼ਰਾਬ ਸੱਤ ਕੁਲਾਂ ਦਾ ਨਾਸ਼ ਕਰਦੀ ਹੈ, ਭੰਗ ਇੱਕ ਤਨ ਦਾ ਨਾਸ਼ ਕਰਦੀ ਹੈ। ਨਿੰਦਾ ਕਰਨ ਵਾਲੇ ਦੀਆਂ ਤਾਂ ਕੁੱਲਾਂ ਹੀ ਡੁੱਬ ਜਾਂਦੀਆਂ ਹਨ। ਤਮਾਕੂ ਵਾਲੇ ਦੀ ਸੌ ਕੁੱਲ ਗਿਣੀ ਗਈ ਹੈ, ਪਰ ਨਿੰਦਾ ਵਾਲਿਆਂ ਦੀਆਂ ਗਿਣੀਆਂ ਹੀ ਨਹੀਂ। ਭਾਵ ਨਿੰਦਾ ਕਰਨ ਵਾਲੇ ਦੀਆਂ ਇੰਨੀਆਂ ਕੁੱਲਾਂ ਹਨ ਜੋ ਡੁੱਬਦੀਆਂ ਹਨ, ਜੋ ਗਿਣਤੀ ਤੋਂ ਬਾਹਰ ਹਨ। ਸੋ ਇਸ ਕਰਕੇ ਗੁਰੂ ਮਹਾਰਾਜ ਫਰਮਾਨ ਕਰਦੇ ਹਨ, ਜਹ ਕਲ ਪੂਤ ਨਾ ਗਿਆਨ ਵਿਚਾਰੀ, ਵਿਧਵਾ ਕਸ ਨਾ ਪਈ ਮਹਿਤਾਰੀ। ਜਿਸ ਤੋਂ ਭਾਵ ਹੈ ਜਿਹੜੇ ਕੁਲ ਦੇ ਵਿੱਚ ਗਿਆਨ ਦੇ ਵਿਚਾਰ ਵਾਲਾ ਪੁੱਤਰ ਨਹੀਂ, ਚੰਗਾ ਸੀ ਉਸ ਦਾ ਪਿਓ ਹੀ ਮਰ ਜਾਂਦਾ, ਨਿਕੰਮਾ ਪੁੱਤਰ ਤਾਂ ਖਾਨਦਾਨ ਵਿੱਚ ਪੈਦਾ ਨਾ ਹੁੰਦਾ। ਨਿੰਦਿਆ ਕਰਨ ਵਾਲਾ, ਚੁਗਲੀਆਂ ਕਰਨ ਵਾਲਾ, ਈਰਖਾ ਕਰਨ ਵਾਲਾ, ਐਸਾ ਮਨੁੱਖ ਮੈਂ ਮੇਰੀ ਵਿੱਚ ਜਿੰਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ ਅਤੇ ਫਿਰ ਉਹ ਕੁੱਲਾਂ ਦਾ ਨਾਸ਼ ਕਰਦਾ ਹੈ। ਸਾਡੀ ਅੱਜ ਦੀ ਸਾਖੀ ਵੀ ਇਸੇ ਕਥਨ ਨੂੰ ਸੱਚ ਕਰਦੀ ਹੈ। ਇੱਕ ਰਾਜੇ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ, ਆਪਣੇ ਵਿਚਾਰ ਕਮੈਂਟ ਵਿੱਚ ਜਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਰਾਜਾ ਰਾਤ ਦੇ ਖਾਣੇ ਲਈ ਬਾਹਰ ਚਲਿਆ ਗਿਆ। ਉੱਥੇ ਗਿਆ ਤਾਂ ਉਸਨੇ ਬਹੁਤ ਸ਼ਰਾਬ ਪੀ ਲਈ, ਹੋਸ਼ ਗਵਾ ਲਏ ਆਪਣੇ। ਜਦੋਂ ਇੱਧਰਲੀਆਂ ਉੱਧਰਲੀਆਂ ਗੱਲਾਂ ਮਾਰਨ ਲੱਗ ਪਿਆ, ਕਮਲਿਆਂ ਵਾਲੀਆਂ ਗੱਲਾਂ ਕਰਨ ਲੱਗ ਪਿਆ, ਉਸ ਵੇਲੇ ਉਸਦੇ ਵਜ਼ੀਰਾਂ ਨੇ ਰਾਜੇ ਨੂੰ ਫੜ ਕੇ ਬੱਗੀ 'ਚ ਬਿਠਾ ਲਿਆ ਕਿ ਹੁਣ ਇਹਨਾਂ ਨੂੰ ਮਹਿਲਾਂ ਵਿੱਚ ਲੈ ਚੱਲੀਏ, ਨਹੀਂ ਤਾਂ ਇਸ ਦੀ ਇੱਜ਼ਤ ਨਹੀਂ ਰਹਿਣੀ। ਕਦੇ ਕੁਝ ਕਰਦਾ ਹੈ, ਕਦੇ ਕੁਝ ਕਰਦਾ ਹੈ। ਉਹ ਰਾਜੇ ਨੂੰ ਮਹਿਲਾਂ ਵਿੱਚ ਲੈ ਆਏ। ਰਾਜਾ ਜਦੋਂ ਮਹਿਲਾਂ ਵਿੱਚ ਆਇਆ, ਹਜੇ ਵੀ ਨਸ਼ਾ ਬੜਾ ਜ਼ਿਆਦਾ ਸੀ। ਕੀ ਦੇਖਦਾ ਹੈ, ਸਿਪਾਹੀ ਪਹਿਰਾ ਦਿੰਦੇ ਹਨ। ਸਿਪਾਹੀ ਨੇ ਬੱਗੀ ਨੂੰ ਰੋਕ ਕੇ ਕੁਆਟਰ ਸਾਈਨ ਪੁੱਛਿਆ ਤਾਂ ਰਾਜੇ ਨੇ ਉਸ ਵੱਲ ਘੂਰ ਕੇ ਵੇਖਿਆ, ਥੱਲੇ ਉਤਰ ਆਇਆ ਅਤੇ ਕਹਿਣ ਲੱਗਾ, ਮੈਨੂੰ ਆਪਣੀ ਰਾਈਫਲ ਦੇ ਅਤੇ ਆਪਣੀ ਵਰਦੀ ਦੇ ਦੇ। ਵਜ਼ੀਰ ਕਹਿਣ ਲੱਗੇ, ਮਹਾਰਾਜ ਤੁਸੀਂ ਤਾਂ ਬਾਦਸ਼ਾਹ ਹੋ। ਬਾਦਸ਼ਾਹ ਕਹਿਣ ਲੱਗਾ, ਮੈਂ ਬਾਦਸ਼ਾਹ ਨਹੀਂ। ਜਦੋਂ ਰਾਜਾ ਨੇ ਜ਼ਿਆਦਾ ਜਿੱਦ ਕੀਤੀ ਤਾਂ ਉਸ ਵੇਲੇ ਸਿਪਾਹੀ ਨੇ ਉਸ ਨੂੰ ਰਾਈਫਲ ਵੀ ਦੇ ਦਿੱਤੀ ਅਤੇ ਪੱਟੀਆਂ ਲੱਤਾਂ ਤੇ ਬੰਨ੍ਹ ਦਿੱਤੀਆਂ, ਵੰਡੋਲੀਅਰ ਗਲ ਵਿੱਚ ਪਾ ਦਿੱਤਾ ਅਤੇ ਸਿਪਾਹੀ ਵਾਲੀ ਵਰਦੀ ਵੀ ਪਾ ਦਿੱਤੀ। ਉਸ ਨੂੰ ਬੀਟ ਦੱਸ ਦਿੱਤੀ ਕਿ ਤੁਸੀਂ ਇੱਥੋਂ ਦੀ ਉੱਥੋਂ ਤੱਕ ਘੁੰਮੀ ਜਾਣਾ ਹੈ। ਰਾਜੇ ਨੇ ਉਸੇ ਵੇਲੇ ਘੁੰਮਣਾ ਸ਼ੁਰੂ ਕਰ ਦਿੱਤਾ ਜਿਵੇਂ ਸਿਪਾਹੀ ਘੁੰਮਦਾ ਸੀ। ਇਹ ਵੇਖ ਕੇ ਵਜ਼ੀਰ ਤਾਂ ਇੱਕ ਸਾਈਡ ਤੇ ਲੁੱਕ ਕੇ ਬੈਠ ਗਏ ਕਿ ਜਦੋਂ ਇਸ ਨੂੰ ਹੋਸ਼ ਆਏਗੀ ਉਸ ਵੇਲੇ ਇਸ ਨੂੰ ਮਿਲਾਂਗੇ। ਜਦੋਂ ਰਾਜੇ ਨੂੰ ਘੁੰਮਦੇ ਘੁੰਮਦੇ ਦੋ ਘੰਟੇ ਬੀਤ ਗਏ, ਉਸ ਨੂੰ ਹੋਸ਼ ਆਈ। ਆਪਣੀ ਵਰਦੀ ਵੱਲ ਵੇਖ ਕੇ ਕਹਿਣ ਲੱਗਾ, ਇਹ ਵੰਡੋਲੀਅਰ ਮੇਰੇ ਗਲ ਵਿੱਚ ਕਿਸ ਤਰ੍ਹਾਂ ਪਿਆ ਹੈ ਅਤੇ ਮੇਰੀ ਵਰਦੀ ਸਿਪਾਹੀਆਂ ਵਾਲੀ ਕਿਸ ਤਰ੍ਹਾਂ ਹੋ ਗਈ? ਉਸ ਵੇਲੇ ਵਜ਼ੀਰ ਆਏ ਅਤੇ ਆ ਕੇ ਨਮਸਕਾਰ ਕੀਤੀ ਤਾਂ ਰਾਜਾ ਪੁੱਛਣ ਲੱਗਾ ਕਿ ਆਹ ਵਰਦੀ ਮੇਰੇ ਕਿਉਂ ਪਾਈ ਹੋਈ ਹੈ? ਕਹਿਣ ਲੱਗੇ, ਮਹਾਰਾਜ ਮਹਿਲ 'ਚ ਚੱਲੋ, ਉੱਥੇ ਜਾ ਕੇ ਦੱਸਾਂਗੇ। ਉਹ ਰਾਜੇ ਨੂੰ ਲੈ ਕੇ ਮਹਿਲ 'ਚ ਚਲੇ ਗਏ ਅਤੇ ਉਸ ਦੀ ਵਰਦੀ ਲਵਾ ਦਿੱਤੀ। ਰਾਜਾ ਕਹਿਣ ਲੱਗਾ, ਮੇਰੇ ਨਾਲ ਇਹ ਕੀ ਬੀਤਿਆ? ਤਾਂ ਉਹਨਾਂ ਨੇ ਦੱਸਿਆ ਕਿ ਤੁਸੀਂ ਇੰਨਾ ਜ਼ਿਆਦਾ ਨਸ਼ਾ ਪੀ ਲਿਆ ਸੀ, ਆਪਣੇ ਆਪ ਨੂੰ ਹੀ ਭੁੱਲ ਗਏ ਕਿ ਮੈਂ ਕੌਣ ਹਾਂ। ਆਪ ਜੀ ਦੇ ਸਾਹਮਣੇ ਸਿਪਾਹੀ ਆ ਗਿਆ, ਆਪ ਦੇ ਉੱਤੇ ਅਧਿਆਸ ਹੋ ਗਿਆ ਸਿਪਾਹੀ ਦਾ। ਆਭਾਸ ਪੈਣ ਦੇ ਨਾਲ ਤੁਸੀਂ ਸਿਪਾਹੀ ਬਣ ਗਏ। ਅਸੀਂ ਬੈਠੇ ਉਡੀਕਦੇ ਰਹੇ ਕਿਉਂਕਿ ਤੁਸੀਂ ਮੰਨਦੇ ਹੀ ਨਹੀਂ ਸੀ ਕੋਈ ਗੱਲ। ਹੁਣ ਜਦੋਂ ਆਪ ਨੂੰ ਹੋਸ਼ ਪਰਤੀ ਹੈ ਤਾਂ ਅਸੀਂ ਆ ਗਏ। ਹੁਣ ਵਰਦੀ ਲਾ ਦਿਓ ਅਤੇ ਆਪਣੇ ਸ਼ਾਹੀ ਲਿਬਾਸ ਦੇ ਵਿੱਚ ਆ ਜਾਓ। ਇਸੇ ਤਰ੍ਹਾਂ ਜੋ ਹਰ ਇੱਕ ਜੀਵ ਹੈ, ਆਤਮ ਸ਼ਹਿਜ਼ਾਦਾ ਹੈ ਵਾਹਿਗੁਰੂ ਦਾ। ਇਸ ਨੇ ਮਾਇਆ ਦਾ ਨਸ਼ਾ ਪੀ ਲਿਆ ਹੈ। ਮਾਇਆ ਦਾ ਨਸ਼ਾ ਪੀ ਕੇ ਇਹ ਨਿਮਾਣਾ ਨਿਤਾਣਾ ਬਣ ਗਿਆ ਹੈ, ਆਪਣੇ ਆਤਮ ਪਦ ਤੋਂ ਗਿਰ ਗਿਆ ਹੈ। ਗਿਰਿਆ ਹੋਇਆ ਇਹ ਵਾਹਿਗੁਰੂ ਨੂੰ ਭੁੱਲ ਗਿਆ। ਭੁੱਲੇ ਹੋਏ ਨੇ ਇੱਥੇ ਪਸਾਰਾ ਪਸਾਰ ਲਿਆ, ਹੁਣ ਦੁਖੀ ਹੁੰਦਾ ਫਿਰਦਾ ਹੈ ਆਪਣੇ ਸਰੂਪ ਨਾਲੋਂ ਟੁੱਟ ਕੇ, ਅਤੇ ਜਦੋਂ ਤੱਕ ਇਸ ਨੂੰ ਕੋਈ ਜਗਾਉਣ ਵਾਲਾ ਨਾ ਹੋਵੇ ਇਹ ਜਾਗਦਾ ਨਹੀਂ ਹੈ। ਸੋ ਗੁਰੂ ਮਹਾਰਾਜ ਫਰਮਾਨ ਕਰਦੇ ਨੇ, ਹਉਮੈ ਮੇਰਾ ਜਾਤ ਹੈ, ਅਤ ਕ੍ਰੋਧ ਅਭਿਮਾਨ, ਸ਼ਬਦ ਮਰੈ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ। ਪੂਰਾ ਸਤਿਗੁਰ ਭੇਟਿਆ, ਸਫਲ ਜਨਮ ਹਮਾਰਾ, ਨਾਮ ਨਵੈ ਨਿਧ ਪਾਇਆ, ਭਰੇ ਅਕੁੱਠ ਭੰਡਾਰਾ। ਆਵਹਿ ਇਸ ਰਾਸੀ ਕੇ ਵਾਪਾਰੀਐ, ਜਿਨਾ ਨਾਮ ਪਿਆਰਾ, ਗੁਰਮੁਖ ਹੋਵੈ ਸੋ ਧਨ ਪਾਏ, ਤਿਨਾ ਅੰਤਰ ਸ਼ਬਦ ਵਿਚਾਰਾ। ਭਗਤੀ ਸਾਰ ਨਾ ਜਾਣਨੀ, ਮਨਮੁਖ ਅਹੰਕਾਰੀ, ਧੁਰੋਂ ਆਪ ਖਵਾਇਨ, ਜੂਐ ਬਾਜੀ ਹਾਰੀ।
ਬਿਨ ਪਿਆਰੇ ਭਗਤ ਨਾ ਹੋਵਈ, ਨਾ ਸੁਖ ਹੋਏ ਸਰੀਰ। ਪ੍ਰੇਮ ਪਦਾਰਥ ਪਾਈਐ, ਗੁਰ ਭਗਤੀ ਮਨ ਧੀਰ। ਜਿਸਨੋ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ। ਹਿਰਦੈ ਏਕੋ ਨਾਮ ਵਸੈ, ਹਉਮੈ ਦੁਬਿਧਾ ਮਾਰ। ਭਗਤਾਂ ਕੀ ਜਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ। ਸਦਾ ਸਰਨਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ। ਇਹ ਜਿਹੜੀ ਜਾਤ ਹੈ, ਪਹਿਲਾਂ ਤਾਂ ਮੈਂ ਭਾਵ ਪੈਦਾ ਹੋ ਗਿਆ, ਉਸ ਤੋਂ ਬਾਅਦ ਮੇਰਾ ਵੀ ਚਾਹੀਦਾ ਹੈ। ਮੇਰੇ ਮਕਾਨ, ਮੇਰਾ ਪੁੱਤਰ, ਮੇਰੀਆਂ ਧੀਆਂ, ਮੇਰਾ ਪਰਿਵਾਰ, ਮੇਰਾ ਅਹੁਦਾ, ਮੈਂ ਦੇ ਨਾਲ ਨਾਲ ਮੇਰਾ ਜ਼ਰੂਰੀ ਹੈ। ਦੋ ਚੀਜ਼ਾਂ ਪੈਦਾ ਹੋ ਗਈਆਂ, ਹੰਗਤਾ ਅਤੇ ਮਮਤਾ। ਦੋਹਾਂ ਨੂੰ ਜੋੜ ਕੇ ਹੀ ਹਉਮੈ ਕਹਿੰਦੇ ਹਨ ਅਤੇ ਹਉਮੈ ਦੇ ਆਉਣ ਦੇ ਨਾਲ ਤਮੋ ਗੁਣ ਆ ਜਾਇਆ ਕਰਦੇ ਹਨ। ਫਿਰ ਸਵਾਲ ਖੜਾ ਹੁੰਦਾ ਹੈ, ਇਸ ਹਉਮੈ ਦਾ ਨਾਸ਼ ਕਿਵੇਂ ਹੋਵੇ ਜਿਸ ਵਿੱਚ ਅਸੀਂ ਬੁਰੀ ਤਰ੍ਹਾਂ ਫਸ ਚੁੱਕੇ ਹਾਂ? ਤਾਂ ਗੁਰੂ ਮਹਾਰਾਜ ਹੁਕਮ ਕਰਦੇ ਹਨ, ਹਉਮੈ ਦਾ ਨਾਸ਼ ਹੁੰਦਾ ਹੈ। ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਭਾਵ ਗੁਰੂ ਦੇ ਸ਼ਬਦ ਦੀ ਕਮਾਈ ਕਰਨ ਦੇ ਨਾਲ ਹਉਮੈ ਦਾ ਨਾਸ਼ ਹੁੰਦਾ ਹੈ। ਭਾਵ ਜੇ ਗੁਰੂ ਦੇ ਸ਼ਬਦ ਦਾ ਵਿਚਾਰ ਕਰਕੇ ਜਿਸ ਦਾ ਮਨ ਮਰ ਜਾਵੇ ਅਤੇ ਜੋ ਜੀਵ ਆਤਮਾ ਗੁਰੂ ਦੇ ਸ਼ਬਦ ਵਿੱਚ ਆਪਣੇ ਆਪ ਨੂੰ ਬੁੱਝ ਲਵੇ ਅਤੇ ਗੁਰੂ ਦੇ ਸ਼ਬਦ ਨਾਲ ਜੁੜ ਕੇ ਜਿਸ ਨੂੰ ਆਪਣੇ ਆਪ ਦੀ ਪਛਾਣ ਆ ਜਾਵੇ, ਅੰਦਰ ਅਤੇ ਬਾਹਰ ਰਮ ਰਹੇ ਵਾਹਿਗੁਰੂ ਦੀ ਪਹਿਚਾਣ ਹੋ ਜਾਵੇ, ਤਾਂ ਹਉਮੈ ਦਾ ਨਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਹੀ ਜੀਵ ਦਾ ਆਪਣਾ ਆਪਾ ਪਰਮ ਆਪਾ ਵਿੱਚ ਸਮਾ ਜਾਂਦਾ ਹੈ। ਸ਼ਬਦ ਮਰੇ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ। ਪੂਰਾ ਸਤਿਗੁਰੂ ਭੇਟਿਆ, ਸਫਲ ਜਨਮ ਹਮਾਰਾ। ਨਾਮ ਨਮੈ ਨਿਧ ਪਾਇਆ, ਭਰੇ ਅਕੁੱਟ ਭੰਡਾਰਾ। ਭਾਵ ਫਿਰ ਉਹ ਪੂਰੇ ਸਤਿਗੁਰੂ ਨੂੰ ਮਿਲ ਜਾਂਦਾ ਹੈ ਅਤੇ ਉਸ ਦਾ ਜਨਮ ਸਫਲ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।